ਫਿਰ ਆਪ ਆਉਂਦੀਏ ਕਰਾਂਗੇ ਫਿਰ ਕੁਝ ਜਿਹੜੇ ਲੀਡਰ ਸਾਹਿਬ ਬੈਠੇ ਆ ਇਹਨਾਂ ਦੇ ਵੀ ਸਾਰਿਆਂ ਦੇ ਵਿਚਾਰ ਸੁਣਾਂਗੇ 10 ਮਿੰਟ ਕਿਉਂਕਿ ਇੱਥੇ ਹੋਏ ਆ ਵਿਚਾਰ ਉਤੰਦਰਾ ਕਰਨ ਵਾਸਤੇ ਹੋਏ ਆ ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ ਨਿਰਵਾਰ ਕੁਲਵਿੰਦਰ ਸਿੰਘ ਬੱਬੂ ਸੋਤਾ ਜੀ ਜੋ ਜ਼ਿਲ੍ਹਾ ਪ੍ਰਧਾਨ ਬੀਜੇਪੀ ਐਸਸੀ ਮੋਰਚਾ ਫਰੀਦਕੋਟ ਸ਼ਮਸ਼ੀਰ ਸਿੰਘ ਪੰਨੂ ਨਾਲ ਸਤਾਰਿਆਂ ਇਕ ਸਾਥੀਆਂ ਨੂੰ ਅੱਜ ਆਪਾਂ ਜੀ ਆਏ ਨੂੰ ਆਖਣਾ ਕਿਉਂਕਿ ਓਏ ਇਹ ਨਵਾਂ ਨਾਮ ਨਹੀਂ ਬਹੁਤ ਮਿਹਨਤੀ ਸੱਜਣੋ ਪ੍ਰੈਸ ਵਾਲੇ ਵੀਰਾਂ ਨੂੰ ਜੀ ਆਇਆਂ ਨੂੰ ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਹੈ ਇਹਦੇ ਦੋ ਤਿੰਨ ਵਿਸ਼ੇ ਹੈ ਜ਼ਰੂਰੀ ਇੱਕ ਵਿਸ਼ਾ ਤਾਂ ਹੈਗਾ ਕਿ ਭਾਜਪਾ ਛੱਡ ਕੇ ਬਹੁਤ ਹੀ ਮਿਹਨਤੀ ਤੇ ਅੰਤਖਕ ਐਸਸੀ ਲੀਡਰ ਪ੍ਰੇਮ ਸਿੰਘ ਸਫਰੀ ਜੋ ਐਸ ਦਿਹਾਤੀ ਫਰੀਦਕੋਟ ਪੰਚਾਇਤ ਦੇ ਸਰਪੰਚ ਵੀ ਹੈ ਸਾਰੀ ਪੰਚਾਇਤ ਉਹਨਾਂ ਦੀ ਹੈ ਤੇ ਬੀਜੇਪੀ ਐਸਸੀ ਮੋਰਚਾ ਜਿਹੜਾ ਸੈੱਲ ਹੈ ਉਹਦੇ ਪੰਜਾਬ ਦੇ ਵਾਈਸ ਪ੍ਰਧਾਨ ਵੀ ਸੀ ਉਹਨਾਂ ਦੇ ਨਾਲ ਬਲਵਿੰਦਰ ਸਿੰਘ ਬੱਬੂ ਸੋਤਾ ਸਾਹਿਬ ਜੋ ਜ਼ਿਲ੍ਹਾ ਪ੍ਰਧਾਨ ਹੈ ਬੀਜੇਪੀ ਐਸਸੀ ਮੋਰਚੇ ਦੇ ਫਰੀਦਕੋਟ ਦੇ ਸ਼ਮਸ਼ੇਰ ਸਿੰਘ ਪੰਨੂ ਸਾਹਿਬ ਜੋ ਬੀਜੇਪੀ ਮੰਡਲ ਪ੍ਰਧਾਨ ਆ ਸਦਵਾ ਸਰਕਲ ਦੇ ਸੁਖਚੈਨ ਸਿੰਘ ਜੀ ਬੀਜੇਪੀ ਐਸਸੀ ਮੋਰਚੇ ਦੇ ਪ੍ਰਧਾਨ ਫਰੀਦਕੋਟ ਦੇ ਇਹ ਸਾਰੇ ਸਾਥੀ ਬੀਜੇਪੀ ਨੂੰ ਅਲਵਿਦਾ ਕਹਿ ਕੇ ਕਾਂਗਰਸ ਪਾਰਟੀ ਜੁਆਇਨ ਕਰ ਰਹੇ ਆ ਇਹਨਾਂ ਨੇ ਪਰਸੋ ਚੰਨੀ ਸਾਹਿਬ ਨਾਲ ਮੁਲਾਕਾਤ ਕਰਕੇ ਆਪ ਦੇ ਮਨਾਂ ਦੇ ਜਿਹੜੇ ਵਿਚਾਰ ਸੀਗੇ ਜਾਂ ਜੋ ਇਹਨਾਂ ਦੇ ਦਿਲ ਦੇ ਦੁੱਖ ਸੀਗੇ ਬੀਜੇਪੀ 'ਚ ਉੱਚਨੀ ਸਾਹਿਬ ਨਾਲ ਇਹਨਾਂ ਨੇ ਡਿਸਕਸ ਕੀਤੇ ਆ ਤੇ ਉਹਨਾਂ ਨਾਲ ਸਾਰਾ ਹੀ ਕਿ ਅਸੀਂ ਭਾਈਚਾਰੇ ਨੂੰ ਕਿਵੇਂ ਅੱਗੇ ਪੰਜਾਬ ਵਿੱਚ ਆਪਾਂ ਅੱਗੇ ਲੈ ਕੇ ਜਾਣਾ ਹੈ ਉਹਨਾਂ ਦਾ ਜੋ ਵੀ ਮੁਸ਼ਕਲ ਹੈ ਮਸਲੇ ਹੈ ਉਹਨਾਂ ਨੂੰ ਕੌਣ ਵਾਲੇ ਸਮੇਂ 'ਚ ਨਿਜਠਣਾ ਹੈ ਇਹਨਾਂ ਨੇ ਡਿਸਕਸ ਕਰਕੇ ਇਹਨਾਂ ਨੇ ਕਾਂਗਰਸ ਪਾਰਟੀ ਨੂੰ ਜੁਆਇਨ ਕਰਨ ਦਾ ਫੈਸਲਾ ਕੀਤਾ ਮੈਂ ਸਫਰੀ ਸਾਹਿਬ ਦਾ ਸਾਰੇ ਇਹਨਾਂ ਦੇ ਸਾਥੀਆਂ ਦਾ ਬਹੁਤ-ਬਹੁਤ ਧੰਨਵਾਦੀ ਹਾਂ ਇਹਨਾਂ ਨੂੰ ਜੀ ਆਇਆਂ ਨੂੰ ਆਖਦਾ ਤੇ ਇਹਨਾਂ ਨੂੰ ਮੈਂ ਵਿਸ਼ਵਾਸ ਦਿਵਾਉਣਾ ਹੈ ਕਿ ਕਾਂਗਰਸ ਪਾਰਟੀ ਖਾਸ ਕਰਕੇ ਗਰੀਬ ਵਰਗ ਦਾ ਸ਼ੁਰੂ ਤੋਂ ਜਿੱਥੇ ਉਹਨਾਂ ਦਾ ਧਿਆਨ ਰੱਖਦੀ ਹੈ ਉਹਨਾਂ ਦੇ ਮਸਲੇ ਮੁਸ਼ਕਲਾਂ ਦਾ ਧਿਆਨ ਰੱਖਦੀ ਹੈ ਉੱਥੇ ਉਹਨਾਂ ਦੀ ਤਰੱਕੀ ਵਾਸਤੇ ਵਚਨਬੰਦ ਹੈ ਸੋ ਕਾਂਗਰਸ ਪਾਰਟੀ ਵਿੱਚ ਇਹਨਾਂ ਨੂੰ ਕਿਸੇ ਕਿਸਮ ਦੀ ਕੋਈ ਮੁਸ਼ਕਲ ਨਹੀਂ ਆਉਗੀ ਇਹਨਾਂ ਨੂੰ ਜੋ ਉਹਨਾਂ ਦਾ ਬਣਦਾ ਮਾਨ ਸਤਕਾਰ ਇੱਜ਼ਤ ਹੈ ਉਹ ਸਭ ਅਸੀਂ ਦੁਆਵਾਂਗੇ ਕਾਂਗਰਸ ਪਾਰਟੀ ਵਿੱਚ ਇਹਨਾਂ ਨੂੰ ਆਇਆਂ ਨੂੰ ਜੀ ਆਇਆਂ ਨੂੰ ਦੂਜੀ ਬੇਨਤੀ ਇਹ ਹੈ ਕਿ ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦੀਆਂ ਇਲੈਕਸ਼ਨਾਂ ਹੋ ਕੇ ਅੱਟ ਗਿਆ ਫਰੀਦਕੋਟ ਹਲਕੇ ਵਿੱਚ ਕਾਂਗਰਸ ਪਾਰਟੀ ਨੇ ਬਲਾਕ ਸੰਮਤੀ ਵਿੱਚ ਸਭ ਤੋਂ ਵੱਧ ਸੀਟਾਂ ਜਿੱਤੀਆਂ ਸੋ ਮੈਂ ਜਿੰਨੇ ਵੀ ਸਾਡੇ ਉਮੀਦਵਾਰ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੇ ਉਹ ਕਾਂਗਰਸ ਪਾਰਟੀ ਵੱਲੋਂ ਲੜੇ ਸੀ ਜਿੱਥੇ ਉਹਨਾਂ ਦਾ ਮੈਂ ਧੰਨਵਾਦ ਕਰਨਾ ਚਾਹੁੰਨਾ ਕਿ ਉਹਨਾਂ ਨੇ ਬਹੁਤ ਵਧੀਆ ਲੜਾਈ ਦਿੱਤੀ ਉੱਥੇ ਮੈਂ ਵੀ ਉਹਨਾਂ ਨੂੰ ਕਹਿਣਾ ਚਾਹੁੰਨਾ ਕਿ ਚਤਹਾਰ ਇਲੈਕਸ਼ਨਾਂ ਦਾ ਇੱਕ ਪਹਿਲੂ ਹੈ ਪਰ ਬਹੁਤ ਵਧੀਆ ਤਰੀਕੇ ਨਾਲ ਤੁਸੀਂ ਇਲੈਕਸ਼ਨਾਂ ਸਾਰੇ ਜਿਹੜੇ ਲੜੇ ਹੋ ਕਾਂਗਰਸ ਪਾਰਟੀ ਦਾ ਤੁਸੀਂ ਝੰਡਾ ਬੁਲੰਦ ਕੀਤਾ ਸੋ ਸਾਰੇ ਹੀ ਸਾਡੇ ਜਿਹਨੇ ਉਮੀਦਵਾਰ ਸੀ ਉਹਨਾਂ ਦਾ ਧੰਨਵਾਦ ਉਹਨਾਂ ਦਾ ਸ਼ੁਕਰੀਆ ਤੇ ਆਉਣ ਵਾਲੇ ਸਮੇਂ 'ਚ ਜਿੱਥੇ ਵੀ ਕਿਤੇ ਸਾਨੂੰ ਪਾਰਟੀ ਵਿੱਚ ਲੱਗੀਆਂ ਕੋਈ ਸਾਨੂੰ ਕਮੀਆਂ ਪੇਸ਼ੀਆਂ ਸਾਹਮਣੇ ਆਈਆਂ ਉਹਨਾਂ ਨੂੰ ਆਉਣ ਵਾਲੇ ਸਮੇਂ ਵਿੱਚ ਦੂਰ ਕਰਕੇ ਪਾਰਟੀ ਨੂੰ ਹੋਰ ਤਕੜਾ ਕਰਾਂਗੇ ਇਹੀ ਆਸੀ ਸੋਚ ਲੈ ਕੇ ਸਾਰੇ ਚੱਲੇ ਆਂ ਤੇ ਸਾਰੇ ਜਿਹੜੇ ਅੱਜ ਸਾਥੀ ਆ ਉਸ ਗੱਲ ਦੇ ਵਿਚਾਰ ਵਟਾਂਦਰਾ ਕਰਾਂਗੇ ਤੇ ਸਾਰਿਆਂ ਦਾ ਬਹੁਤ ਧੰਨਵਾਦ ਖਾਸ ਕਰਕੇ ਫਰੀਦਕੋਟ ਇਲਾਕੇ ਦੀ ਸਾਰੀ ਸੰਗਤ ਦਾ ਵੋਟਰ ਸਹਿਬਾਨਾਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਕਾਂਗਰਸ ਪਾਰਟੀ ਨੂੰ ਇਹਨਾਂ ਸਾਥ ਦਿੱਤਾ ਤੋ ਯੋਗ ਦਿੱਤਾ ਤੇ ਜਿੱਥੇ ਜਿੱਥੇ ਸਾਡੇ ਤੋਂ ਕਮੀ ਪੇਸ਼ੀ ਰਹਗੀ ਉਹ ਅਸੀਂ ਸਲਾਹ ਕਰਕੇ ਸਾਰੇ ਜਣੇ ਆਉਣ ਵਾਲੇ ਸਮੇਂ 'ਚ ਦੂਰ ਕਰਾਂਗੇ ਕਿਲੋ ਸਾਹਿਬ ਜਾਣ ਲਗਾਏ ਗਏ ਸੀ ਸ਼ਮਨੀ ਕਾ ਰਿਜ਼ਲਟ ਅੱਗ ਵੱਲੋਂ ਕਿਲੋ ਸਾਹਿਬ ਵੱਲੋਂ ਖੁਦ ਆਪਣੇ ਏਰੀਆ ਵਿੱਚ ਰਹਿ ਕੇ ਵੀ ਵੋਟ ਨਹੀਂ ਕੀਤੀ ਗਈ ਉਹ ਕੀ ਮਸਲਾ ਸੁਝਾ ਰਹੇ ਆ ਬਿਲਕੁਲ ਠੀਕ ਹੈ ਇਸ ਗੱਲ ਬਾਰੇ ਵੀ ਮੈਂ ਸਾਰੇ ਜਵਾਬ ਦੇਵਾਂਗਾ ਪਹਿਲਾਂ ਮੈਂ ਆਪਦੀ ਗੱਲ ਕੰਪਲੀਟ ਕਰ ਲਾਂ ਕਿਉਂਕਿ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਆ ਉਹਨਾਂ ਨੂੰ ਸੋਇਲ ਜਾਮਾ ਤੋਂ ਕੰਮ ਕੋਈ ਨਹੀਂ ਸਭ ਤੋਂ ਪਹਿਲਾਂ ਅਸੀਂ ਗੱਲ ਕਰਨੀ ਹੈ ਲੋਕਾਂ ਦੇ ਫਾਇਦੇ 'ਚ ਕੀ ਹੈ ਕਿਉਂਕਿ ਸਿਆਸਤ ਦਾ ਤੇ ਪੋਲਿਟਿਕਲ ਬੰਦਿਆਂ ਦਾ ਇਹ ਸੋਚ ਹੈ ਕਿ ਅਸੀਂ ਲੋਕਾਂ ਦਾ ਕਿਵੇਂ ਤਰੱਕੀ ਕਰਾ ਸਕਦੇ ਹਾਂ ਕਿਵੇਂ ਇਲਾਕੇ ਦੀ ਡਿਵੈਲਪਮੈਂਟ ਕਰਾ ਸਕਦੇ ਜਿਹੜਾ ਤੀਜਾ ਇਸ਼ੂ ਹੈ ਸਾਡਾ ਮੰਗਰੇਗਾ ਦਾ ਹਰੇਕ ਗਰੀਬ ਘਰ ਦੀ ਰੋਜ਼ੀ ਰੋਟੀ ਉਹਦੇ ਨਾਲ ਜੁੜੀ ਹੋਈ ਕਾਂਗਰਸ ਪਾਰਟੀ ਨੇ ਮਰੇਗਾ ਸ਼ੁਰੂ ਕੀਤੀ ਸੀ ਇਹਦੇ ਵਿੱਚ 100 ਦਿਨ ਹਰ ਇੱਕ ਪਰਿਵਾਰ ਨੂੰ ਇਹ ਗਰੰਟੀ ਦਿੱਤੀ ਸੀ ਕਿ ਤੁਹਾਨੂੰ ਰੋਜ਼ਗਾਰ ਮਿਲੇਗਾ ਇਸ ਵੇਲੇ ਦੇਸ਼ ਵਿੱਚ ਤੇ ਖਾਸ ਕਰਕੇ ਪੰਜਾਬ ਵਿੱਚ ਰੋਜ਼ਗਾਰ ਦੀ ਸਭ ਤੋਂ ਵੱਡੀ ਲੋੜ ਰੋਜ਼ਗਾਰ ਤਾਂ ਵੈਸੇ ਨਹੀਂ ਮਿਲਦਾ ਇੱਕ ਕਿਸਮ ਦਾ ਜਿਹੜੇ ਪਿੰਡਾਂ 'ਚ ਗਰੀਬ ਰਹਿੰਦੇ ਆ ਉਹਨਾਂ ਵਾਸਤੇ ਕਾਂਗਰਸ ਪਾਰਟੀ ਨੇ ਬਹੁਤ ਵਧੀਆ ਤੇ ਵੱਡੀ ਸਕੀਮ ਰੋਜ਼ਗਾਰ ਦੀ ਚਲਾਈ ਸੀ ਜਿਹੜੀ ਅੱਜ ਕਾਨੂੰਨ ਬਦਲ ਕੇ ਬੀਜੇਪੀ ਨੇ ਤੇ ਉਹਦੀਆਂ ਸੰਯੋਗੀ ਪਾਰਟੀਆਂ ਨੇ ਖਤਮ ਕਰਤੀ ਸਮਝ ਲਓ ਪਿਛਲੇ 4 ਸਾਲਾਂ ਤੋਂ ਉੱਪਰ ਹੋ ਗਏ ਆ ਬਿਲਕੁਲ ਇਹ ਮਨਰੇਗਾ ਦੇ ਪਿੰਡਾਂ ਵਿੱਚ ਕੰਮ ਨਹੀਂ ਹੋ ਰਿਹਾ ਗਰੀਬਾਂ ਦੇ ਚੁੱਲ੍ਹੇ ਠੰਡੇ ਹੋਏ ਪਏ ਆ ਮਾਵਾ ਵਿਚਾਰ ਗਿਆ ਜਿਹੜਾ ਜਿਨ੍ਹਾਂ ਨੂੰ ਪੈਸੇ ਆ ਜਾਂਦੇ ਸੀ ਮਿਹਨਤ ਕਰਕੇ ਉਹ ਆਪਦੀ ਬਿਮਾਰੀ ਤੇ ਆਪਦੇ ਬੱਚਿਆਂ ਵਾਸਤੇ ਉਹ ਪੈਸੇ ਜੋੜ ਕੇ ਖਰਚ ਲੈਂਦੀਆਂ ਸੀ ਬਜ਼ੁਰਗ ਕਰ ਲੈਂਦੇ ਸੀ ਨੌਜਵਾਨ ਕਰ ਲੈਂਦੇ ਸੀ ਉਹ ਸਾਰੇ ਹੀ ਇਹ ਕੰਮ ਬੰਦ ਪਏ ਆ ਮੰਦਰੀਗਾ ਵਾਲੇ ਡਵੈਲਪਮੈਂਟ ਬਿਲਕੁਲ ਪਿੰਡਾਂ ਦੀ ਜ਼ੀਰੋ ਆ ਜਿਹੜੀ ਹੋਈ ਨਹੀਂ ਜਿਹਦੇ ਵਿੱਚ ਜਿੱਥੇ ਭਾਜਪਾ ਵੱਡੀ ਕਸੂਰਵਾਰ ਹੈ ਉਤੇ ਸਭ ਨਾਲ ਆਮ ਆਦਮੀ ਪਾਰਟੀ ਦੀ ਸਰਕਾਰ ਵੀ ਕਸੂਰਵਾਰ ਕਾਨੂੰਨ ਤਾਂ ਬਦਲਿਆ ਪਰ ਪਿਛਲੇ 4 ਸਾਲਾਂ ਤੋਂ ਮੰਦਰਗਾ ਦੀਨ ਕੋਈ ਕੰਮ ਨਹੀਂ ਹੋ ਰਿਹਾ ਲੋਕ ਪਿੰਡਾਂ ਵਿੱਚ ਤਰਸ ਰਹੇ ਆ ਇੱਕ ਕਿਸਮ ਦਾ ਭਾਜਪਾ ਤੇ ਆਮ ਆਦਮੀ ਪਾਰਟੀ ਨੇ ਹਰੇਕ ਗਰੀਬ ਘਰ ਤੇ ਢਿੱਡ ਵਿੱਚ ਲੱਤ ਮਾਰੀ ਹੈ ਇਸ ਕਾਨੂੰਨ ਨੂੰ ਬਦਲ ਕੇ ਜਿਹੜਾ ਕਾਂਗਰਸ ਪਾਰਟੀ ਵਾਸਤੇ ਸਭ ਤੋਂ ਜ਼ਰੂਰੀ ਮੁੱਦਾ ਹੈ ਤੇ ਖਾਸ ਕਰਕੇ ਮੈਂ ਮੈਨੂੰ ਇਸ ਗੱਲ ਦਾ ਕਿਉਂ ਹੱਕ ਹੈ ਕਿਉਂਕਿ ਮੇਰੀ ਸ਼ੁਰੂ ਤੋਂ ਸੋਚ ਰਹੀ ਹੈ ਕਿ ਮੇਰੇ ਇਲਾਕੇ ਦੀ ਡਿਵੈਲਪਮੈਂਟ ਹੋਵੇ ਮੇਰੀ ਜਿਹੜੀ ਸਿਆਸਤ ਹੈ ਮੇਰੀ ਸਿਆਸਤ ਤੂ ਤੂ ਮਹਿਮਦ ਹੀ ਨਹੀਂ ਮੇਰੀ ਸਿਆਸਤ ਕਿਸੇ ਤੇ ਉਂਗਲਾ ਚੱਕੜਦੀ ਨਹੀਂ ਮੇਰੀ ਸਿਆਸਤ ਇਲਾਕੇ ਦੀ ਡਿਵੈਲਪਮੈਂਟ ਵਾਸਤੇ ਹੈ ਮੇਰੀ ਸਿਆਸਤ ਮੇਰੇ ਪਿੰਡਾਂ ਦੀ ਮੇਰੇ ਸ਼ਹਿਰ ਦੀ ਵਿਕਾਸ ਵਾਸਤੇ ਹੈ ਮੇਰੇ ਇਲਾਕੇ ਦੇ ਲੋਕਾਂ ਦੇ ਫਾਇਦੇ ਵਾਸਤੇ ਹੈ ਰੁਜ਼ਗਾਰ ਵਾਸਤੇ ਹੈ ਤੇ ਤੁਹਾਨੂੰ ਯਾਦ ਹੋਣਾ ਜਦੋਂ ਕਾਂਗਰਸੀ ਸਰਕਾਰ ਸੀ ਅਸੀਂ ਇੱਕ ਦਿਨ ਵੀ ਮਨਰੇਗਾ ਦਾ ਕੰਮ ਪਿੰਡਾਂ 'ਚ ਬੰਦ ਨਹੀਂ ਹੋਣ ਦਿੱਤਾ ਸੀ ਇੱਕ ਦਿਨ ਵੀ ਤੇ ਉਹਦੇ ਨਾਲ ਪਿੰਡਾਂ ਦੀ ਡਵੈਲਪਮੈਂਟ ਵੀ ਬਹੁਤ ਹੋਈ ਤੇ ਗਰੀਬਾਂ ਨੂੰ ਰੋਜ਼ਗਾਰ ਵੀ ਬਹੁਤ ਮਿਲਿਆ ਸੋ ਇਸ ਮੁੱਦੇ ਤੇ ਕਾਂਗਰਸ ਪਾਰਟੀ ਤਕੜੀ ਹੋ ਕੇ ਲੜਾਈ ਲੜੂਗੀ ਤੇ ਜੋ ਵੀ ਇਹ ਗਲਤ ਤੇ ਘਟੀਆ ਕੰਮ ਕੀਤਾ ਹੈ ਸੈਂਟਰ ਦੀ ਸਰਕਾਰ ਨੇ ਤੇ ਖਾਸ ਕਰਕੇ ਆਪ ਵਾਲਿਆਂ ਨੇ ਰੜਕੇ ਇਹਦੇ ਵਿੱਚ ਹਰੇਕ ਗਰੀਬ ਦੇ ਠਿੱਡ ਤੇ ਲੱਤ ਵੱਜੀ ਹੈ ਜਿਹੜੇ ਸਾਨੂੰ ਸਭ ਤੋਂ ਜ਼ਿਆਦਾ ਦੁੱਖ ਦਾਈ ਹੁਣ ਇਹ ਅੱਜ ਦੇ ਤਿੰਨ ਮੇਨ ਮੁੱਦੇ ਸੀ ਹੁਣ ਮੇਰੇ ਕੋਈ ਵੀਰਾਂ ਦਾ ਕੋਈ ਸਵਾਲ ਹੋਵੇ ਉਹ ਤੁਸੀਂ ਦੱਸਿਓ ਕਿ 60 40 ਦੀ ਰੇਸ਼ੀ ਹੋਵੇ ਯਾਨੀ ਕਿ 40% ਸੂਬਿਆਂ ਨੂੰ ਜਿਹੜਾ ਅਦਾ ਕਰਨਾ ਪਏਗਾ ਪਰ ਸੂਬੇ ਜਿਹੜੇ ਪਹਿਲਾਂ ਹੀ ਕਰਜ਼ੇ ਹੇਠ ਦੱਬੇ ਹੋਏ ਨੇ ਕੋਈ ਫਿਰ ਕਿਤੇ ਨਾ ਕਿਤੇ ਲੱਗਦਾ ਨਹੀਂ ਕਿ ਇਹ ਸਕੀਮਾ ਬੰਦ ਕਰਨ ਵਾਲੇ ਪਾਸੇ ਕੇਂਦਰ ਸਰਕਾਰ ਜਾਗੀ ਸਿਟੀ ਸਾਹਿਬ ਜਦੋਂ ਕਿਸੇ ਦਾ ਕੰਮ ਨਾ ਨਾ ਕਰਨਾ ਹੋਵੇ ਤੇ ਆਪਾਂ ਉਹ ਜਹਾ ਬਹਾਨਾ ਲੱਭ ਲਈਦਾ ਹੈ ਕਿ ਇਹੋ ਜੀ ਸ਼ਰਤ ਲਾ ਦਿਓ ਕਿ ਕੰਮ ਨਾ ਹੋਵੇ ਇਹੀ ਦਫ਼ਤਰਾਂ 'ਚ ਕਰਦੇ ਆ ਇਹੋ ਜੀ ਸ਼ਰਤ ਲਾ ਦਿੰਦੇ ਆ ਕਿ ਅਗਲੇ ਦੀ ਸ਼ਰਤ ਪੂਰੀ ਨਾ ਹੋਵੇ ਤਾਂ ਕੰਮ ਹੋਵੇ। ਸੈਂਟਰ ਵਾਲਿਆਂ ਨੇ ਕਿ ਇਹੋ ਜੀ ਸ਼ਰਤ ਲਾਤੀ ਕਿ ਨਾ ਏ 40% ਸਟੇਟਾਂ ਤੋਂ ਪੂਰਾ ਹੋਵੇ ਤੇ ਨਾ ਮਨਰੇਗਾ ਦਾ ਕੰਮ ਹੋਵੇ ਤੇ ਹਰ ਇੱਕ ਗਰੀਬ ਦੇ ਢਿੱਡ ਤੇ ਲੱਤ ਮਾਰਤੀ ਹੋਣ। ਇਸ ਵੇਲੇ ਜੇ ਫੰਡ ਵਿੱਚ ਸਭ ਤੋਂ ਜ਼ਿਆਦਾ ਜੇ ਪਰਫੁੱਲਤਾ ਹੋ ਸੈਂਟਰ ਸਰਕਾਰ ਤੇ ਜੇ ਉਹ ਵੀ ਗਰੀਬਾਂ ਦੀ ਮਦਦ ਨਹੀਂ ਕਰ ਸਕਦੇ ਤਾਂ ਫਿਰ ਦੱਸੋ ਕੀ ਦੀ ਕਰ ਸਕਦੇ। ਇਸ ਵੇਲੇ ਮੰਗਾਈ ਇੰਨੀ ਹੈ। ਕਿ ਦੁਕਾਨਦਾਰ ਚਾਹੇ ਛੋਟਾ ਦੁਕਾਨਦਾਰ ਲਾ ਲੋ ਚਾਹੇ ਗਰੀਬ ਲਾ ਲੋ ਚਾਹੇ ਜ਼ਿਮੀਂਦਾਰ ਲਾ ਲੋ ਚਾਹੇ ਮੁਲਾਜ਼ਮ ਲਾ ਲੋ ਹਰੇਕ ਇਨਸਾਨ ਮਹਿੰਗਾਈ ਤੋਂ ਤੰਗ ਹੈ ਉਤੋਂ ਜਿਹੜਾ ਮੜਾ ਮੋੜਾ ਰੋਜ਼ਗਾਰ ਸੀ ਮਨਰੇਗਾ ਹੀ ਗਰੀਬਾਂ ਦਾ ਉਹਦੇ ਵੀ ਢਿੱਡ ਤੇ ਲੱਤ ਮਾਰਦੀ ਸਮਝ ਲਓ ਕਿ ਇਹ ਸ਼ਰਾਰਤ ਨਾਲ ਇਹ ਕਾਨੂੰਨ ਜਾਂਦਾ ਗਿਆ ਤਾਂ ਕਿ ਗਰੀਬਾਂ ਨੂੰ ਕੰਮ ਦਿੱਤਾ ਹੀ ਨਾ ਜਾਵੇ ਪਿਛਲੀ ਵਾਰੀ ਇਹਨਾਂ ਨੂੰ ਜਿਹੜਾ ਤੰਗ ਮਿਲਿਆ ਮਨਰੇਗਾ ਦੇ ਪੈਸੇ ਉਹ 43 ਤੋਂ 50% ਹੀ ਮਿਲਿਆ ਬਲਕਿ ਇਹ 10 ਸਾਲਾਂ ਤੇ ਚੱਲ ਰਿਹਾ ਹੈ 43 ਤੋਂ 50% ਹੀ ਮਿਲਿਆ ਹੁਣ ਇਹ ਕਹਿੰਦੇ 125 ਦਿਨ ਇਹ ਪਹਿਲਾ ਹੀ ਸੋਦਨ ਨਹੀਂ ਮਿਲਿਆ 125 ਦਿਨ ਦਾ ਕੀ ਹੋ ਸਕਦਾ ਇਹਦਾ ਬਹਾਨਾ ਹੈ ਜੀ ਜਦੋਂ ਸ਼ਰਤ ਇਹੋ ਜੀ ਲਾਤੀ ਕਿ 60% ਸਟੇਟਾਂ ਪਾਉਣ ਨਾ ਸਟੇਟਾਂ ਤਾਂ ਹੋਵੇ ਨਾ ਕੰਮ ਹੋਵੇ ਮਤਲਬ ਉਹ 125 ਦਿਨ ਤਾਂ ਹੀ ਹੋਣਗੇ ਜੇ ਸਟੇਟ 40% ਪਾਉਣਗੇ ਸੋ ਆ ਚਾਰ ਸਾਲ ਚ ਆਪ ਸਰਕਾਰ ਤੋਂ ਜਿੱਥੇ ਚਾਰਾਂ ਸਾਲਾਂ ਚ 100% ਸਟੇਟ ਰੰਦੇ ਨੇ ਆਮ ਚਾਲ ਤੋਂ 40% ਕਮ ਹੋਇਆ ਸਭ ਤੋਂ 60% ਦਾ ਲੋਕਾਂ ਦਾ ਇਹਨਾਂ ਨੇ ਢਿੱਡ ਤੇ ਆਲਰੇਡੀ ਆਪ ਸਰਕਾਰ ਨੇ ਨੱਤ ਮਾਰਤੀ ਇਹਨਾਂ ਦਾ ਕੰਮ ਹੀ ਨਹੀਂ ਹੋਇਆ ਕਿ ਹੁਣ ਬੀਜੇਪੀ ਨੇ ਕਾਨੂੰਨ ਬਦਲ ਕੇ ਬਿਲਕੁਲ ਹੀ ਨੁਕਸਾਨ ਕਰਤਾ ਸੋ ਮੈਂ ਸਮਝਦਾ ਇਹ ਗਰੀਬਾਂ ਦੇ ਹੱਕਾਂ ਤੇ ਗਰੀਬਾਂ ਦੇ ਰੋਜ਼ਗਾਰ ਤੇ ਸਭ ਤੋਂ ਵੱਡਾ ਡਾਕਾ ਮਾਰਿਆ ਪਹਿਲਾਂ ਪਹਿਲਾਂ ਕਹਿੰਦਾ ਸੀਗਾ ਜੀ ਕੀ ਜਿਹੜਾ ਜਿਹੜਾ ਕੀਤਾ ਸੀਗਾ ਜੀ ਵੱਡੇ ਛੋਟੇ ਤੁਸੀਂ ਜਿਹੜੀ ਕੀ ਆ ਸੀ ਸਾਡੀ ਕਮੀਆਂ ਇਹ ਚ ਹੀ ਦੇਈ ਆ ਕਿ 65% ਉਹਨਾਂ ਇਹ ਚ ਲੈ ਕੇ ਦਸਾਂ ਜੱਗ ਸੇ ਆ ਪਹਿਲੀ ਗੱਲ ਤਾਂ ਇਹਲਾ ਮੇਰਾ ਭਰਾ ਹੈ ਰਮਾਣਾ ਸਾਹਿਬ ਉਹਨੂੰ ਜਾਗਦੇ ਨੂੰ ਵੀ ਮੈਂ ਦੇਖਦਾ ਤੇ ਉਹਨੂੰ ਸੁੱਤੇ ਪੈਣ ਨੂੰ ਵੀ ਮੈਂ ਦੇਖਦਾ ਮ ਸੁਪਨੇ ਮੇਰੇ ਹੀ ਆਉਂਦੇ ਉਹਨਾਂ ਨੂੰ ਉਹਨਾਂ ਨੂੰ ਵਿਚਾਰਿਆਂ ਨੂੰ ਹੋਰ ਕੋਈ ਨਹੀਂ ਦੇਖਦਾ ਪਰ ਉਹਨਾਂ ਦੀ ਮਜਬੂਰੀ ਹੈ ਕਿਉਂਕਿ ਹੁਣ ਤੱਕ ਜਿਹੜੀ ਉਹਨਾਂ ਦੀ ਸਿਆਸਤ ਹੈ ਜਿੰਨਾ ਕੋ ਉਹਦੇ ਵਿੱਚ ਕਾਮਯਾਬ ਹੋਇਆ ਉਹ ਮੇਰੇ ਵਿਰੋਧੀ ਹੀ ਹੋਇਆ ਕਿਉਂਕਿ ਮੇਰੇ ਸਾਹ ਸੁਖਬੀਰ ਸਿੰਘ ਬਾਦਲ ਨਾਲ ਵਿਚਾਰਾਂ ਦਾ ਮਤਭੇਦ ਹੈ ਮੈਂ ਇਹ ਗੱਲ ਦਰਵਾਣਾ ਚਾਹੁੰਦਾ ਮੇਰਾ ਸਾਹ ਸੁਖਬੀਰ ਸਿੰਘ ਬਾਦਲ ਨਾਲ ਵਿਚਾਰਾਂ ਦਾ ਮਤਭੇਦ ਹੈ ਤੇ ਰਮਾਣਾ ਸਾਹਿਬ ਮੇਰੇ ਉਲਟ ਬੋਲ ਕੇ ਮੈਨੂੰ ਮਾੜਾ ਚੰਗਾ ਕਹਿ ਕੇ ਉਹ ਆਪ ਦੀ ਜਿਹੜੀ ਉਹਨਾਂ ਨੇ ਗੱਦੀ ਹਾਸਲ ਕੀਤੀ ਹੈ ਸੁਖਬੀਰ ਸਾਹਿਬ ਬਾਦਲ ਦੀ ਗੋਦੀ ਵਿੱਚ ਉਹ ਇਸ ਗੱਲ 'ਚ ਕੀਤੀ ਹੈ ਉਹਨਾਂ ਨੇ ਸੋ ਉਹਦੀ ਮਜਬੂਰੀ ਹੈ ਉਹਦੀ ਸਿਆਸਤ ਦੇ ਤੋ ਜਲਦੀ ਹੈ ਦੇਖੋ ਜੇ ਉਹਨਾਂ ਨੂੰ ਸੁੱਤੇ ਪਿਆ ਨੂੰ ਮੈਨੂੰ ਨਜ਼ਰ ਆਉਂਦਾ ਤੇ ਮੈਨੂੰ ਨਹੀਂ ਉਹ ਨਜ਼ਰ ਆਉਂਦਾ ਮੈਨੂੰ ਕੋਈ ਸੁਪਨਾ ਨਹੀਂ ਆਉਂਦਾ ਉਹਨਾਂ ਦਾ ਤੇ ਨਾ ਮੈਨੂੰ ਜਾਗਦਿਆਂ ਨੂੰ ਨਜ਼ਰ ਆਉਂਦੇ ਮੈਨੂੰ ਤਾਂ ਸਿਰਫ ਤੇ ਸਿਰਫ ਮੇਰੀ ਜਿਹੜੀ ਸਿਆਸਤ ਹੈ ਉਹ ਹੈਗੀ ਇਲਾਕੇ ਦਾ ਵਿਕਾਸ ਮੇਰੇ ਹਲਕੇ ਦਾ ਵਿਕਾਸ ਗਰੀਬ ਭਰਾਵਾਂ ਦੇ ਕੰਮ ਜ਼ਿਮੀਂਦਾਰਾਂ ਦੇ ਮਸਲੇ ਹੱਲ ਕਰਨੇ ਆ ਤੇ ਸ਼ਹਿਰ ਦਾ ਵਿਕਾਸ ਕਰਨਾ ਜਦੋਂ ਵੀ ਮੇਰੇ ਕੋਲ ਤਾਕਤ ਆਈ ਹਮੇਸ਼ਾ ਚਾਹੇ ਕਸੀਆਂ ਘਟਾਈਆਂ ਚਾਹੇ ਪਾਈਪਾਂ ਪਾਈਆਂ ਮੋਗਿਆਂ ਦੇ ਚਾਹੇ ਦੱਬ ਕੇ ਮੰਰੇਗਾ ਦੇ ਕੰਮ ਕਰਾਏ ਚਾਹੇ ਪਿੰਡਾਂ ਦੇ ਕੰਮ ਵਿਕਾਸ ਕੀਤਾ ਚਾਹੇ ਸ਼ਹਿਰ ਚ ਸੀਵਰੇਜ ਪਾਇਆ ਜਿੱਥੇ ਛੱਡ ਕੇ ਗਿਆ ਸੀ ਅਜ ਤੋਂ ਸਵਾ ਚਾਰ ਸਾਲ ਪਹਿਲਾਂ ਕੰਮ ਉੱਥੇ ਦੇ ਉੱਥੇ ਸਾਰੇ ਕੰਮ ਖੜਿਆ ਚਾਹੇ ਸ਼ਹਿਰ ਚ ਦੇਖ ਲਓ ਤੇ ਜੈ ਪਿੰਡਾਂ ਦੇ ਦੇਖ ਲੋ ਸੋ ਮੇਰੀ ਸੋਚ ਮੇਰੀ ਸਿਆਸਤ ਹੈ ਇਲਾਕੇ ਦੇ ਕੰਮ ਕਰਨੇ ਇਸ ਕਰਕੇ ਰਮਾਣਾ ਸਾਹਿਬ ਜੋ ਮਰਜੀ ਨੈਗੇਟਿਵ ਗੱਲਾਂ ਕਰੀ ਜਾਣ ਮੈਂ ਉਹਨਾਂ ਨੂੰ ਜਵਾਬ ਦੇ ਨਹੀਂ ਮੈਂ ਜਵਾਬ ਦੇ ਆਂ ਫਰੀਦਕੋਟ ਇਲਾਕੇ ਦੇ ਲੋਕਾਂ ਨੂੰ ਮੇਰੇ ਬਜ਼ੁਰਗਾਂ ਨੂੰ ਨੌਜਵਾਨ ਭਰਾਵਾਂ ਨੂੰ ਮੇਰੀਆਂ ਮਾਵਾ ਭੈਣਾਂ ਨੂੰ ਦੂਜੀ ਗੱਲ ਮੈਂ ਗੱਲ ਕਹਿਣਾ ਕਿ ਮੈਂ ਉਹਨਾਂ ਨੂੰ ਸ਼੍ਰੋਮਣੀ ਅਕਾਲੀ ਦਲ ਦੇ ਲੀਡਰਾਂ ਨੂੰ ਇਹ ਗੱਲ ਕਹਿਣਾ ਚਾਹੁੰਨਾ ਕਿ ਇੱਕ ਬੜੀ ਪੁਰਾਣੀ ਕਹਾਵਤ ਆ ਭੁੱਖਾ ਜੱਟ ਕਟੋਰਾ ਲੱਭਿਆ ਪਾਣੀ ਪੀਪੀ ਆਫਰਿਆ ਸ਼ਰੋਮਣੀ ਅਕਾਲੀ ਦਲ ਨੂੰ ਜਿਹੜੀਆਂ ਕੁਝ ਸੀਟਾਂ ਆਈਆਂ ਉਹ 4-5 ਜ਼ਿਲ੍ਹਿਆਂ ਚ ਆਈਆਂ 11 ਜ਼ਿਲ੍ਹੇ ਪੰਜਾਬ ਦੇ ਉਹਨਾਂ ਦਾ ਖਾਤਾ ਨਹੀਂ ਖੁੱਲਿਆ ਇਹ ਮਾਊਂਟ ਰਿਕਾਰਡ ਗੱਲ ਕਹਿ ਰਿਹਾ 11 ਜ਼ਿਲ੍ਹੇ ਇਹ ਸਰਕਾਰ ਬਰਾਉਣ ਦੀਆਂ ਗੱਲਾਂ ਕਰਦੇ ਆ ਤੇ 11 ਜਿਲਿਆਂ 'ਚ ਖਾਤਾ ਨਹੀਂ ਖੁੱਲਿਆ ਪੰਜਾਬ ਵਿੱਚ ਤੇ ਇੱਥੇ ਵੀ ਜਿਹੜੀਆਂ ਇਹਨਾਂ ਜਿਲ੍ਹੇ ਸੀਟਾਂ ਤਾਂ ਆਈਆਂ ਕਿਉਂਕਿ ਆਮ ਆਦਮੀ ਪਾਰਟੀ ਬਿਲਕੁਲ ਪਾਣੀ 'ਚ ਬਹਿ ਗਈ ਬਿਲਕੁਲ ਹੀ ਪਾਣੀ 'ਚ ਬਹਿ ਗਈ ਸਾਡੀ ਗਲਤੀ ਇੰਨੀ ਰਹਿ ਗਈ ਮੈਂ ਅਜ ਫਿਰ ਕਹਿਣ ਲੱਗਿਆ ਕਿ ਅਸੀਂ ਮੈਂ ਤੇ ਸਾਡੀ ਸਾਰੀ ਟੀਮ ਅਸੀਂ ਸਹੀ ਅਨੁਮਾਨ ਨਹੀਂ ਲਾ ਸਕਦੇ ਕਿ ਸਰਕਾਰ ਇੰਨੀ ਪਾਣੀ 'ਚ ਬਹਿ ਜਾਊਗੀ ਅਸੀਂ ਸੋਚਦੇ ਸੀ ਟ੍ਰਾਇੰਗਲਰ ਕੰਟੈਸਟ ਹੋਊਗਾ ਅਸੀਂ 40 45% ਦਾ ਸੇਲ थ्रू ਕਰ ਜਾਗੇ ਉਹ ਜਮਾ ਪਾਣੀ ਚ ਬੈਣ ਕਰਕੇ ਉਸ ਗੱਲ ਦਾ ਅਕਾਲੀ ਦਲ ਨੂੰ ਵੋਟ ਮੁੜੀ ਹੈ ਕੁਝ ਕੁਝ ਜਿਹੜੀ VOTING ਪਰਸੈਂਟੇਜ ਹੈ ਬਿਲਕੁਲ ਲੋ ਰਹਿ ਗਈ ਕਾਂਗਰਸ ਪਾਰਟੀ ਨੂੰ ਜਿਹੜੀ ਵੋਟ ਪੈਂਦੀ ਆ ਉਹ ਜ਼ਿਆਦਾ ਗਰੀਬ ਭਾਈਚਾਰੇ ਦੀ BC ਭਾਈਚਾਰੇ ਦੀ ਪੈਂਦੀ। ਉਹ ਵੋਟ ਨਹੀਂ ਪਈ ਨਹੀਂ ਭੁਗਤੀ ਉਹਨਾਂ ਦਾ ਇੰਟਰਸਟ ਕੋਈ ਨਹੀਂ ਸੀ ਕਿਉਂਕਿ ਇਹਨਾਂ ਲੈਕਚਰਾਂ ਇੰਟਰਸਟ ਹੀ ਹੁੰਦਾ ਉਹ ਵੀ ਕਾਂਗਰਸ ਪਾਰਟੀ ਦਾ ਡਾਇਰੈਕਟ ਨੁਕਸਾਨ ਹੁੰਦਾ ਪਰ ਮੈਂ ਇਸ ਗੱਲ ਵਿੱਚ ਬੜਾ ਕਲੀਅਰ ਆ ਮੈਂ ਇਹ ਨਹੀਂ ਕਹਿੰਦਾ ਕਿ ਉਹ ਕਿਉਂ ਜਿੱਤੇ ਪਰ ਇਹ ਐਕਚੁਅਲ ਕਾਰਨ ਆ ਫੈਕਟ ਤੇ ਕਾਰਨ ਆ ਪਰ ਅਗਲੀ ਗੱਲ ਕਿ ਇਹ ਕਹਿਣਾ ਕਿ ਅਸੀਂ ਪੰਜਾਬ ਸਰਕਾਰ ਬਣਾਵਾਂਗੇ ਅਸੀਂ ਆਏ ਆਗੇ ਅੱਜ ਵੀ ਉਹ ਬਹੁਤ 3 ਜੇ ਨੰਬਰ ਤੇ ਹੈ ਮਗਰਲੇ ਪਾਸੇ ਜੀ ਸਾਹਿਬ ਉਹ ਤਾਂ ਇਹ ਕਹਿ ਰਹੇ ਨੇ ਕਿ ਇੱਕ ਇੱਕ ਮਿੰਟ ਮੈਨੂੰ ਕੰਪਲੀਟ ਆ ਤੁਸੀਂ ਦੱਸ ਇਹੀ ਗੱਲ ਕਹਿ ਰਹੇ ਨੇ ਵੀ ਇਸ ਜੀ ਨੂੰ ਹਾਲਾਂਕਿ ਪੰਜਾਬ ਦੇ ਜੀ ਨੰਬਰ ਬਣੇ ਪਰ ਜਿਵੇਂ ਪੰਜ ਕਸੇਗਾ ਕਿ ਦੇਣਾ ਤੁਹਾਨੂੰ ਆਸਰ ਦੇਣੀ ਕਿ ਅਸੀਂ ਕੱਲ੍ਹ ਨੂੰ ਵੀ ਆਗੇ ਕਿ ਦੇਣਾ ਸੁਰ ਪੰਜਾਬ ਚੱਲ ਜੀਕਤਾਰ ਜੀ ਮੈਂ ਕਿ ਬੇਨਤੀ ਕਰਨਾ ਚਾਹੁੰਨਾ ਹੈ ਜਿਹੜਾ ਪਹਿਲੀ ਗੱਲ ਤਾਂ ਮੈਂ ਸ਼ਰਮਨੀ ਕਾਲੀ ਦਲ ਚ ਰਿਹਾ ਸ਼੍ਰੋਮਣੀ ਅਕਾਲੀ ਦਲ ਦਾ ਬਹੁਤ ਸਤਿਕਾਰ ਭਰਿਆ ਤੇ ਮਾਣ ਭਰਿਆ ਇਤਿਹਾਸ ਅਕਾਲੀ ਲਫ਼ਜ਼ ਬਹੁਤ ਹੀ ਇੱਕ ਪਵਿੱਤਰ ਲਫ਼ਜ਼ ਹੈ ਅਕਾਲੀ ਐਵੇਂ ਨਹੀਂ ਕਿਹਾ ਜਾਂਦਾ ਸੀ ਸੋ ਮੈਨੂੰ ਨਹੀਂ ਪਤਾ ਉਹ ਆਪਦੀ ਜਿਹੜੀ ਹੈ ਉਹ ਕਿਉਂ ਡਾਇਨੋਸੌਰ ਨਾਲ ਇਕੱਲੀ ਨੂੰ ਛੱਡ ਕੇ ਜਿਹੜਾ ਇਕੱਲੀ ਲਫ਼ਜ਼ ਇੱਕ ਪਵਿੱਤਰ ਪਾਬਸਾ ਉਹਨੂੰ ਛੱਡ ਕੇ ਆਪਦੇ ਆ ਉਹਨੂੰ ਡਾਇਨੋਸੌਰ ਕਿਉਂ ਦੱਸ ਰਿਹਾ ਡਾਇਨੋਸੌਰ ਇੱਕ ਆਦਮ ਖਾਣ ਵਾਲਾ ਜਾਨਵਰ ਹੈ ਜਿਹੜਾ ਮੂੰਹ ਜੋ ਅੱਗੇ ਕੱਢਦਾ વિનાਸ਼ ਦਾ ਪ੍ਰਤੀਕ ਹੈ ਡਾਇਨੋਸੌਰ ਡਾਇਨੋਸੌਰ ਟੱਕੇ ਦਾ વિનાਸ਼ ਦਾ ਤੇ ਮਾਰੇ ਕੰਮਾਂ ਦਾ ਪ੍ਰਤੀਕ ਹੈ ਡਾਇਨੋਸੌਰ ਦੇਖ ਲੋ ਜਿੱਥੇ ਕਿਤੇ ਦੇਖਦਾ ਮੂੰਹ ਜੋ ਅੱਗ ਕੱਢਦਾ ਤੇ ਵਿਨਾਸ਼ ਕਰਦਾ ਤੇ ਮੈਨੂੰ ਨਹੀਂ ਸਮਝਦਾ ਕਿ ਉਹ ਕਿਉਂ ਆਉਂਦੀ ਉਹਨਾਂ ਤੁਲਨਾ ਕਰ ਰਿਹਾ ਤੇ ਮੇਰੀ ਇੱਕ ਉਹਨਾਂ ਨੂੰ ਬੇਨਤੀ ਹੈ ਕਿ ਪੰਜਾਬ ਨੂੰ ਡਾਇਨੋਸੌਰ ਨਹੀਂ ਚਾਹੀਦੇ ਨਹੀਂ ਚਾਹੀਦੇ ਪੰਜਾਬ ਦਾ ਅੱਗੇ ਬਹੁਤ વિનાਸ਼ ਹੋ ਗਿਆ ਇਨਾਂ ਦਾ ਰਾਜ ਰਿਹਾ 10 ਸਾਲ ਕੀ ਹੋਇਆ ਬਾਬਲ ਕਲਾ ਕੀ ਹੋਇਆ ਕੋਟਕਪੂਰੇ ਕੀ ਹੋਇਆ ਗੁਰੂ ਗ੍ਰੰਥ ਸਾਹਿਬ ਜੀ ਦਾ ਕੀ ਹੋਇਆ ਚਿੱਟੇ ਦਾ ਨਸ਼ੇ ਦਾ ਅੱਗੇ ਪੰਜਾਬ ਦਾ ਬਹੁਤ ਵੱਡਾ વિનાਸ਼ ਹੋ ਗਿਆ ਸੋ ਮੇਰੀ ਇੱਕ ਬੇਨਤੀ ਹੈ ਪਤਾ ਨਹੀਂ ਉਹਨਾਂ ਨੇ ਸੋਚਿਆ ਨਹੀਂ ਸਮਝਿਆ ਨਹੀਂ ਜੇ ਕੋਈ ਮਜ਼ਾਕ ਚ ਕੋਈ ਮਖੌਲ ਕਰ ਦੇ ਤੇ ਉਸ ਗੱਲ ਨੂੰ ਜਿਆਦਾ ਸਮਝਦੇ ਨਹੀਂਗੇ ਕਿ ਡਾਇਨੋਸੌਰ ਕੀ ਚੀਜ਼ ਆ ਪੰਜਾਬ ਨੂੰ ਡਾਇਨੋਸੌਰ ਦੀ ਲੋੜ ਨਹੀਂ ਪੰਜਾਬ ਨੂੰ ਇੱਕ ਸੂਝਵਾਨ ਵਧੀਆ ਹਮਦਰਦ ਲੀਡਰ ਦੀ ਲੋੜ ਆ ਜਿਹੜਾ ਪੰਜਾਬ ਦੇ ਮਸਲੇ ਹੱਲ ਕਰ ਸਕੇ ਜਿਹੜਾ ਗਰੀਬਾਂ ਦੀ ਬਾਹ ਮੜ ਸਕੇ ਜਿਹੜਾ ਜ਼ਿਮੀਂਦਾਰਾਂ ਦੇ ਮਸਲੇ ਹੱਲ ਕਰ ਸਕੇ ਜਿਹੜਾ ਦੁਕਾਨਦਾਰਾਂ ਦੇ ਮੁਲਾਜ਼ਮਾਂ ਦੇ ਮਸਲੇ ਹੱਲ ਕਰੇ ਡਾਇਨੋਸੌਰ ਨੇ ਤਾਂ ਨਿੱਦੇੜਾ ਸਾਰਿਆਂ ਨੂੰ ਜਿੱਥੋਂ ਦੀ ਡਾਇਨੋਸੌਰ ਜਾਊਗੀ ਉਹ ਅੱਗ ਭਰੌਂਦੀ ਜਾਊਗੀ ਤੇ ਮਿੱਧਦੀ ਜਾਊਗੀ ਕੀ ਹੁਣ ਪੰਜਾਬ ਨੂੰ ਮਿੱਧਣਾ ਹੈ ਮੈਂ ਇਹਨਾਂ ਨੂੰ ਪੁੱਛਣਾ ਚਾਹੁੰਨਾ ਸੋ ਮੇਰੇ ਭਰਾਵਾਂ ਨੂੰ ਮੇਰੀ ਬੇਨਤੀ ਆ ਵੈਸੇ ਤਾਂ ਮੈਂ ਇਹ ਨਹੀਂ ਗੱਲ ਵੀ ਨਹੀਂ ਕਹਿਣੀ ਸੀ ਪਰ ਤੁਸੀਂ ਸਵਾਲ ਕਰ ਲਿਆ ਇੱਕ ਵਾਰੀ ਵਾਰੀ ਡੈਨੋਸੌਰ ਕਹਿੰਦੇ ਆ ਪਤਾ ਨਹੀਂ ਉਹਨਾਂ ਨੂੰ ਕਿੰਨੇ ਸਮਝਾਇਆ ਆਕਾਲੀ ਲਫ਼ਜ਼ ਇੱਕ ਮਾਨ ਵਾਲਾ ਲਫ਼ਜ਼ ਹੈ ਸਤਕਾਰ ਵਾਲਾ ਲਫ਼ਜ਼ ਹੈ ਆਕਾਲ ਪੁਰਖ ਦਾ ਦਿੱਤਾ ਹੋਇਆ ਲਫ਼ਜ਼ ਹੈ ਆਕਾਲੀ ਮਤਲਬ ਆਕਾਲ ਦਾ ਬੰਦਾ ਤੋਂ ਉਹਨੂੰ ਛੱਡ ਕੇ ਇੱਕ વિનાਸ਼ ਜਿਹੜਾ ਜਾਨਵਰ ਕਰਦਾ ਹੈ ਉਹਦਾ ਨਾਮ ਲੈਣਾ ਮੈਨੂੰ ਤਾਂ ਸਮਝ ਨਹੀਂ ਆਉਂਦੀ ਗੱਲ ਉਹਨਾਂ ਨੇ ਬਹੁਤ ਵੱਡੀ ਕਹੀ ਸੀ ਭਾਵੇਂ ਤੰਸ ਕਹੀ ਸੀ ਕਿ ਕਾਂਗਰਸੀ ਧੜੇਬਾਜੀ ਸਾਹਮਣੇ ਆਈ ਹੈ ਸੋਟਾਂ ਚ ਬੱਬੂ ਬਰਾੜ ਕਿਉਂਕਿ ਪ੍ਰਧਾਨ ਚੁਣੇ ਗਏ ਕਿਕੀ ਡਲੋਂ ਸਾਹਿਬ ਨਾਲ ਉਹਨਾਂ ਦੀ ਬੰਦ ਨਹੀਂ ਸੀ ਇਸ ਕਰਕੇ ਵੋਟ ਨਹੀਂ ਕਰਨਗੇ ਜਾਂ ਇੱਕ ਐਡਵੋਕੇਟ ਭੁੱਲ ਵਾਲਾ ਦੀ ਮਦਦ ਨਹੀਂ ਕੀਤੀ ਪਰ ਕਿਤੇ ਨਾ ਕਿਤੇ ਇਸ ਵਿੱਚ ਨਾ ਗੰਭੀਰ ਇੱਕ ਗੱਲ ਹੈ ਕਿ ਧੜੇਬੰਦੀ ਕਿਵੇਂ ਖਤਮ ਹੋਊਗੀ ਕਿਉਂਕਿ 2027 ਨੂੰ ਨੇੜੇ ਆ ਗਿਆ ਸਿਟੀ ਜਮ ਮੇਰੀ ਇੱਕ ਬੇਨਤੀ ਹੈ ਕਿ ਕਾਂਗਰਸ ਪਾਰਟੀ ਵਿੱਚ ਬਹੁਤ ਸੰਘਤ ਹੈ ਇਹ ਨੈਸ਼ਨਲ ਪਾਰਟੀ ਕਾਲੀਦਲ ਸਿਸਟਮ ਇਹ ਆ ਉਹ ਇੱਕ ਪਰਿਵਾਰ ਦੀ ਪਾਰਟੀ ਆ ਇਸ ਵੇਲੇ ਉਹ ਸ਼ਰਮਣ ਅਕਾਲੀਦਲ ਨਹੀਂ ਰਹਿ ਗਿਆ ਉਹ ਪਰਿਵਾਰ ਦੀ ਪਾਰਟੀ ਰਹਿ ਗਈ ਜਿਹੜੇ ਜਿਹੜੇ ਉਹਨਾਂ ਦੇ ਵਿਚਾਰਾਂ ਨਾਲ ਨਹੀਂ ਸਾਂਝ ਹੁੰਦੇ ਉਹਨਾਂ ਨੂੰ ਕੱਢ ਦਿੱਤਾ ਜਾਂਦਾ ਜਾਂ ਉਹ ਛੱਡ ਦਿੰਦੇ ਜਿਵੇਂ ਤੁਸੀਂ ਦੇਖਿਆ ਦੋ ਤਿੰਨ ਕਾਲੀਦਲ ਬੜੇ ਵੇ ਸੋ ਇਸੇ ਕਰਕੇ ਉਹ ਸਾਨੂੰ ਕਹਿ ਰਿਹਾ ਕਿ ਧੜੇ ਬੰਦੀ ਆ ਉਹ ਭਾਈ ਅਸੀਂ ਤਾਂ ਫਿਰ ਸਾਰ ਇੱਕ ਪਾਰਟੀ ਚ ਇੱਕ ਡੈਮੋਕ੍ਰੈਟਿਕ ਸਿਸਟਮ ਸੀ ਪਾਰਟੀ ਨੇ ਅਬ ਲਿਆ ਉਹਦੇ ਚ ਹਰੇਕ ਨੇ ਆਪਦਾ ਹੱਕ ਰੱਖਿਆ ਪਾਰਟੀ ਨੇ ਜੋ ਫੈਸਲਾ ਕੀਤਾ ਸਾਰਿਆਂ ਨੇ ਸਿਰ ਮੱਥੇ ਨਾਲ ਡਿਸਪਲਿਨਡ ਪਾਰਟੀ ਹੈ ਪਰ ਮੈਨੂੰ ਇੱਕ ਗੱਲ ਦੱਸੋ ਅਸਲ ਧੜੇਬੰਦੀ ਦਾ ਅਕਾਲੀ ਦਲ ਜਿਹਦੇ ਚਾਰ ਬਣੇ ਬੈਠੇ ਆ ਕਾਂਗਰਸ ਨੇ ਕੀ ਹੈ ਨਾ ਪੈਸੋੜ ਪੰਜਾਬ ਚ ਤੇ ਅਕਾਲੀ ਦਲ ਚਾਰ ਹੈ ਤੇ ਧੜੇਬੰਦੀ ਜਿਆਦਾ ਅਕਾਲੀ ਦਲ ਚ ਹੈ ਕਿ ਕਾਂਗਰਸ ਚ ਦੂਜੀ ਬੇਨਤੀ ਬਿਲਕੁਲ ਕਾਂਗਰਸ ਵਿੱਚ ਸਫਰੀ ਸਾਹਿਬ ਆਏ ਠੀਕ ਹੈ ਚੰਨਿਆ ਸਾਹਿਬ ਪਹਿਲਾ ਬਲਾਕ ਸੰਪਤੀ ਦੇ ਚੇਅਰਮੈਨ ਰਹੇ ਆ ਅਕਾਲੀ ਦਲ ਵਿੱਚ ਅਕਾਲੀ ਦਲ ਵਿੱਚ ਹਰ ਕਿਸੇ ਨੂੰ ਵਧਣ ਦੀ ਕੋਈ ਛੁੱਟੀ ਨਹੀਂ ਗਈ ਠੀਕ ਹੈ ਪਰ ਕਾਂਗਰਸ ਵਿੱਚ ਹਰੇਕ ਬੰਦਾ ਜਿਹੜਾ ਮਿਹਨਤ ਕਰਦਾ ਜਿਹੜਾ ਲੋਕਾਂ ਵਿੱਚ ਚਿਰਦਾ ਉਹ ਜਿੰਨਾ ਮਰਜ਼ੀ ਅੱਗੇ ਆਪਦੇ ਨੂੰ ਵਧਾ ਸਕਦਾ ਤਰੱਕੀ ਕਰ ਸਕਦਾ ਸੁਪਰਨਾ ਲੈ ਸਕਦਾ ਕਦੀ ਸੋਚਦੇ ਸੀ ਗਰੀਬ ਘਰ ਚ ਜਮਾ ਚਰਨਜੀਤ ਸਿੰਘ ਚੰਗਨੀ ਵੀ ਮੁੱਖ ਮੰਤਰੀ ਬਣ ਸਕਦਾ ਲੈ ਕੋ ਉਹ ਮਨਪਰੀ ਸਿੰਘ ਯਾਲੀ ਨੇ ਇੱਕੀ ਗੱਲ ਕਹੀ ਆ ਨਾ ਸਵੀਪ ਕੀਤਾ ਮਨਪਰੀ ਸਿੰਘ ਯਾਲੀ ਨੇ ਆਪ ਦਾ ਹਲਕਾ ਉਹਨੇ ਇੱਕ ਗੱਲ ਕਹੀ ਆ ਕਿ ਭਾਈ ਹੋਮੇ ਛੱਡਣ ਆਕੜ ਛੱਡਣ ਪੰਥ ਵਾਸਤੇ ਤਿਆਰ ਹੈ ਪਰ ਕੁਰਸੀ ਦਾ ਤਿਆਗ ਕਰਨ ਜਿਵੇਂ ਸੁਖਬੀਰ ਸਿੰਘ ਬਾਦਲ ਨੂੰ ਪੁੱਛੋ ਸਿੱਖ ਕੌਮ ਵਾਸਤੇ ਪੰਥ ਵਾਸਤੇ ਕੀ ਉਹ ਆਪਣੀ ਕੁਰਸੀ ਦਾ ਤਿਆਗ ਕਰ ਲੋ ਤਿਆਰ ਹਮੇ ਛੱਡਣ ਨੂੰ ਤਿਆਰ ਨਹੀਂ ਪਰ ਕਾਂਗਰਸ ਪਾਰਟੀ ਟਾਈਮ ਟਾਈਮ ਤੇ ਪ੍ਰਧਾਨ ਚੇਂਜ ਹੁੰਦੇ ਰਹਿੰਦੇ ਆ ਟਾਈਮ ਟਾਈਮ ਤੇ ਜ਼ਿਲ੍ਹਾ ਪ੍ਰਧਾਨ ਚੇਂਜ ਹੁੰਦੇ ਰਹਿੰਦੇ ਆ ਟਾਈਮ ਟਾਈਮ ਤੇ ਮੁੱਖ ਮੰਤਰੀ ਚੇਂਜ ਹੁੰਦੇ ਰਹਿੰਦੇ ਆ ਇੱਕ ਡੈਮੋਕ੍ਰੈਟਿਕ ਪਾਰਟੀ ਹੈ ਹਰੇਕ ਇਹਦੇ ਵਧ ਸਕਦਾ ਸਾਡੀ ਨਹੀਂ ਉਹ ਰੀਸ ਕਰ ਸਕਦੇ ਤੇ ਇਸੇ ਕਰਕੇ ਦਾ ਯਾਰ ਅਸੀਂ ਸਾਰੇ ਟੋਬੇ ਚੋਂ ਨਿਕਲ ਕੇ ਦਾ ਸਮੁੰਦਰ ਚ ਆਏ ਆ ਕਿ ਉੱਥੇ ਦਾਏ ਸੀ ਜੇ ਸੁਖਵੀਰ ਸਿੰਘ ਬਾਦਲ ਨੂੰ ਕਿਸੇ ਦੀ ਜੈਕਟ ਨਹੀਂ ਪਸੰਦ ਤੇ ਉਹਦਾ ਕੰਮ ਦਾ ਖਤਮ ਹੋ ਗਿਆ ਠੀਕ ਹੈ ਜਿਹੜਾ ਵੱਧ ਚੁਕੜੀਆਂ ਕਰਦਾ ਹੈ ਉਹ ਜ਼ਿਆਦਾ ਕੀ ਹੈ ਇੱਥੇ ਤਾਂ ਤੁਸੀਂ ਆਪਦੀ ਮਿਹਨਤ ਨਾਲ ਆਪਦੀ ਹਿੰਮਤ ਨਾਲ ਜਿੰਨਾ ਮਰਜ਼ੀ ਵਧੋ ਗਰੀਬਾਂ ਦੇ ਕੰਮ ਕਰੋ ਲੋਕਾਂ ਦੇ ਵਿਚਾਰ ਸਾਡੀ ਪਹੁੰਚ ਆਉਂਦੀ ਹੈ ਇਕੱਲੇ ਕਾਂਗਰਸ ਪਾਰਟੀ ਦੀ ਨਹੀਂ ਜਿਹੜੇ ਬਹੁਤੀ ਪਾਰਟੀ ਉਹਨਾਂ ਦੇ ਲੋਕਾਂ ਦੇ ਵੀ ਉਹ ਕਹਿੰਦੇ ਆ ਕਿ ਜੇ ਕਾਂਗਰਸ ਪਾਰਟੀ ਚਰਨਜੀਤ ਸਿੰਘ ਚੰਨੀ ਦਾ ਨਾਮ ਅੱਗੇ ਲੈ ਕੇ ਆਉਗੀ ਇਹਨਾਂ ਨੂੰ ਵੋਟ ਮੰਗਣ ਦੀ ਲੋੜ ਨਹੀਂ ਪਵੇਗੀ ਇਸ ਮੁੱਦੇ ਨੂੰ ਲੈ ਕੇ ਤੁਸੀਂ ਹਾਈ ਕਮਾਂਡ ਤੱਕ ਕੋਈ ਵਿਚਾਰ ਚਾਤਿਆ ਕਰੋ ਬੋਲ ਕਰੋ ਰਮਾਣਾ ਸਾਹਿਬ ਪਹਿਲੀ ਗੱਲ ਤਾਂ ਮੇਰੀ ਇੱਕ ਬੇਨਤੀ ਹੈ ਕਿ ਯਾਰ ਜੋ ਸਵੇਰੇ ਖਾਣਾ ਪੀਣਾ ਦੂਜਿਆਂ ਦੇ ਭਾਈਚਾਰੇ ਨੂੰ ਦੇ ਕੇ ਆਇਆ ਕਰ ਹੈ ਮਾੜੀ ਮੋਢੀ ਤੇ ਇਹ ਤੂੰ ਨਹੀਂ ਦੇਖਿਆ ਉਹ ਜਕਦਾਰਾth ਭੇਜ ਦਿਆ ਕਰ ਕੋਈ ਨਾ ਕੁਝ ਠੀਕ ਆ ਮੇਰੀ ਇੱਕ ਬੇਨਤੀ ਆ ਕਿ ਜੋ ਤੁਸੀਂ ਕਹਿ ਰਹੇ ਹੋ ਸਾਰੇ ਪਾਰਟੀ ਦੇ ਵਰਕਰ ਹੋ ਗਿਆ ਜੀ ਕੰਮ ਸਾਰੇ ਹਾਂ ਕੋਈ ਨਹੀਂ ਸਾਰੇ ਪਾਰਟੀ ਦੇ ਵਰਕਰ ਸਾਰੇ ਪਾਰਟੀ ਦੇ ਲੀਡਰ ਸਾਰੀ ਪੰਜਾਬ ਦੀ ਜਨਤਾ ਜੋ ਉਹਦੀ ਆਵਾਜ਼ ਹੈ ਜੋ ਵੀ ਆਵਾਜ਼ ਹੈ ਮੈਂ ਇਸ ਗੱਲ ਜੋ ਵੀ ਆਵਾਜ਼ ਹੈ ਆਲਟੀਮੇਟਲੀ ਹਾਈ ਕਮਾਂਡ ਤੇ ਪਹੁੰਚਣੀ ਪਹੁੰਚਣੀ ਹੁੰਦੀ ਹੈ ਮੈਂ ਫੇਰ ਕਹਿ ਰਿਹਾ ਇਹ ਡਿਸਪਲਿਨਡ ਪਾਰਟੀ ਇਹਦੇ ਵਿੱਚ ਹਰੇਕ ਨੂੰ ਆਪਦਾ ਪੱਖ ਰੱਖਣ ਦਾ ਹੱਕ ਹੈ ਪਰ ਫੈਸਲਾ ਹੋਣਾ ਲੋਕਾਂ ਦੀ ਸੋਚ ਦੇ ਮੁਤਾਬਕ ਜੋ ਲੋਕਾਂ ਦੀ ਸੋਚ ਹੈ ਜੋ ਪਾਰਟੀ ਵਰਕਰਾਂ ਦੀ ਸੋਚ ਹੈ ਜੋ ਇਸ ਵੇਲੇ ਹਵਾ ਦੀ ਸੋਚ ਹੈ ਉਹ ਸਭ ਹਾਈ ਕਮਾਂਡ ਵੇਲੇ ਵੇਲੇ ਤੇ ਆਪਦੇ ਸਰਵੇ ਕਰਾਉਂਦੀ ਹੈ ਆਪਦੀ ਇਨਪੁਟ ਲੈਂਦੀ ਹੈ ਸੋ ਮੈਂ ਸਮਝਦਾ ਹੈ ਲੋਕ ਵੀ ਚਾਹੁੰਦੇ ਆ ਪਾਰਟੀ ਵਰਕਰ ਵੀ ਚਾਹੁੰਦੇ ਆ ਲੀਡਰ ਵੀ ਚਾਹੁੰਦੇ ਆ ਸਾਰੇ ਹਾਈ ਕਮਾਂਡ ਵੀ ਚਾਹੁੰਦੀ ਹੈ ਕਿ ਆਸੀਂ ਸਹੀ ਫੈਸਲੇ ਲਈਏ ਤਾਂ ਕਿ ਪੰਜਾਬ ਦੇ ਲੋਕ ਖੁਸ਼ ਹੋਣ ਤੇ ਆਉਣ ਵਾਲੇ ਸਮੇਂ ਚ ਪਾਰਟੀ ਨੂੰ ਮੌਕਾ ਮਿਲੇ ਤੇ ਪਾਰਟੀ ਲੋਕਾਂ ਦੀ ਸੇਵਾ ਕਰ ਸਕੇ ਜਿਵੇਂ ਅੱਗੇ ਵਿਕਾਸ ਕਰਕੇ ਦਿਖਾਇਆ ਹੈ ਹਰੇਕ ਭਾਈਚਾਰੇ ਦਾ ਧਿਆਨ ਰੱਖਿਆ ਹੋਵੇ ਫਿਰ ਤੋਂ ਵਿਕਾਸ ਕਰ ਸਕੀ। ਅੱਲਾਹ ਅੱਲਾਹ ਰਹਿ ਗਿਆ ਤੁਹਾਡੀਆਂ ਤਿਆਰੀਆਂ ਵਿਜਨ ਦਾ ਇਹ ਵਿਜਨ ਹੈ ਕਿ ਪੰਜਾਬ ਹਰੇਕ ਪੱਖ ਤੋਂ ਵਿਛੜ ਪਿਛੇ ਗਿਆ ਵਿਛੜ ਵੀ ਗਿਆ ਪਿੱਛੜ ਵੀ ਗਿਆ ਆ ਹੁਣ ਮਨਰੇਗਾ ਦਾ ਨਵਾਂ ਡਾਕਾ ਪੈ ਗਿਆ ਇਸ ਚਾਹੇ ਤੁਸੀਂ ਲੈ ਲੋ ਕਰਜਾ ਅੱਜ ਕੀ ਹਾਲਾਤ ਆ ਪੰਜਾਬ ਨੇ ਚਾਹੇ ਤੁਸੀਂ ਲੈ ਲੋ ਡਵੈਲਪਮੈਂਟ ਚਾਹੇ ਮੁਲਾਜ਼ਮਾਂ ਦੀਆਂ ਮੰਗਾਂ ਲੈ ਲੋ ਚਾਹੇ ਸਭ ਤੋਂ ਜ਼ਰੂਰੀ ਐ ਲਾਅਨ ਆਰਡਰ ਇਸ ਵੇਲੇ ਲਾਅਨ ਆਰਡਰ ਦਾ ਜੋ ਹਾਲ ਐ ਤੁਹਾਡੇ ਜੋ ਅੱਧੇ ਸੱਜਣ ਦੁਕਾਨਦਾਰ ਐ ਅਗਦੇ ਸੱਜਣਾ ਪਿੰਡਾਂ 'ਚ ਰਹਿਣ ਵਾਲੇ ਜਦੋਂ ਰਾਬਾ ਸ਼ਾਮ ਨੂੰ ਜਾਂਦੇ ਆ ਨਾ ਉਦੋਂ ਪਤਾ ਲੱਗਦਾ ਬੱਚ ਘਰੇ ਆਪਣੇ ਮਾਂ ਪਿਓ ਆਪਣੇ ਬੱਚੇ ਤਰਾ ਤਰਾ ਕਰਦੇ ਹੁੰਦੇ ਆ ਕਿ ਘਰੇ ਆ ਜਾਣ ਟਾਈਮ ਸਰ ਸੋ ਇਸ ਕਰਕੇ ਪੰਜਾਬ ਹਰੇਕ ਪੱਖੋਂ ਵਿਛੜ ਗਿਆ ਪਿੱਛੜ ਗਿਆ ਤੇ ਕਾਂਗਰਸ ਪਾਰਟੀ ਦੀ ਸਭ ਤੋਂ ਪਹਿਲਾਂ ਇਹ ਸੋਚ ਹੋਊਗੀ ਸਾਡਾ ਵਿਜ਼ਨ ਹੋਊਗਾ ਕਿ ਪੰਜਾਬੀਆਂ ਨੂੰ ਦੁਬਾਰਾ ਖੜਾ ਕੀਤਾ ਜਾਵੇ ਮਾਹੌਲ ਠੀਕ ਬਣਾਇਆ ਜਾਵੇ ਤਾਂ ਕਿ ਹਰੇਕ ਕਾਰੋਬਾਰ ਹਰੇਕ ਵਰਗੇ ਵਿੱਚ ਪਰਫੁੱਲ ਹੋ ਸਕੇ ਦਿੱਲਾ ਤਾਂ ਪਲਾਟ ਸੰਪਤੀ ਚੋਣਾਂ ਨੂੰ ਲੈ ਕੇ ਹਾਈ ਕੋਰਟ ਨੂੰ ਆਦੇਸ਼ ਕਰਨਾ ਪਿਆ ਉਸ ਤੋਂ ਬਾਅਦ ਚੋਣਾਂ ਹੋਈਆਂ ਤੇ ਅੱਗੇ ਨਗਰ ਨਿਗਮ ਨਗਰਪਾਲਿਕਾ ਦੀਆਂ ਚੋਣਾਂ ਆ ਰਹੀਆਂ ਤੁਹਾਨੂੰ ਲੱਗਦਾ ਕਿ ਇਸ ਕਰ ਕਰਾਈ ਮੈਨੂੰ ਨਹੀਂ ਲੱਗਦਾ ਜਿਉਂ ਉਹਨਾਂ ਦੇ ਹਾਲਾਤ ਹੋਈ ਜਾਂਦੇ ਦਿਨੋ ਦਿਨ ਮੈਨੂੰ ਲੱਗਦਾ ਇਹ ਤਾਂ ਭੱਜਣਗੇ ਹਾਈ ਕੋਰਟ ਫੇਰ ਤੋਂ ਕੈਦੇ ਦਾ ਭਾਵੇਂ ਕਰਾ ਦੇਣ